ਆਓ ਗੁਰੂ ਕੀ ਸਾਜੀ ਨਵਾਜੀ ਗੁਰੂ ਰੂਪ ਗੁਰਸਬਰੀ ਸਾਧ ਸੰਗਤ ਸਤਿਗੁਰਾਂ ਦੀ ਪਾਵਨ ਨਿੱਗੀ ਬੋ ਦੇ ਵਿੱਚ ਸੰਧਿਆ ਦੇ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਕੀਰਤਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਆਓ ਸਤਿਗੁਰ ਦੀ ਅਕਾਲੀ ਬਾਣੀ ਸਤਿਗੁਰ ਦੀ ਆਕਾਸ਼ੀ ਬਾਣੀ ਤੁਰਕੀ ਬਾਣੀ ਦੇ ਨਾਲ ਸਰਤ ਨੂੰ ਟਕਾਈਏ ਰਸਨਾ ਨੂੰ ਪਵਿੱਤਰ ਕਰੀਏ ਇੱਕ ਮਨ ਇੱਕ ਚਿੱਤ ਇਕਾਗਰ ਹੋ ਕੇ ਬੜੇ ਅਦਬ ਨਾਲ ਬੜੇ ਸਤਕਾਰ ਨਾਲ ਰਸਨਾ ਨੂੰ ਪਵਿੱਤਰ ਕਰੀਏ ਗੱਜ ਕੇ ਆਖਣਾ ਜੀ ਸਤਨਾਮ ਜੀ ਵਾਹਿਗੁਰੂ ਸਾਹਿਬ ਜੀ ਇਹ ਪਾਵਨ ਸ਼ਬਦ ਕੀਰਤਨ ਰੂਪ ਦੇ ਵਿੱਚ ਆਪਾਂ ਸਰਵਨ ਕਰ ਰਹੀਆਂ ਦੇਵੰਧਾਰੀ ਪੰਜਵਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਇਹ ਰਾ ਇਹ ਸ਼ਬਦ ਰਾਗ ਦੇਵੰਧਾਰੀ ਦੇ ਵਿੱਚ ਉਚਾਰਨ ਕਰਦੇ ਨੇ ਸ਼ਬਦ ਦਾ ਮੁਖੜਾ ਹੈ ਅੰਮ੍ਰਿਤਾ ਪ੍ਰੇਅ ਬਚਨ ਤੁਹਾਰੇ ਅਤ ਸੁੰਦਰ ਮਨਮੋਹਨ ਪਿਆਰੇ ਸਭ ਹੂੰ ਮਦ ਨਿਰਾਰੇ ਰਹਾਓ ਇੱਥੇ ਵਿਸ਼ਰਾਮ ਦੇ ਕੇ ਫਿਰ ਅੱਗੇ ਫਰੌਂਦੇ ਨੇ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨਪ੍ਰੀਤ ਚਰਨ ਕਮਲਾਰੇ ਬ੍ਰਹਮ ਮਹੇਸ਼ ਸਿੱਧਮਨ ਇੰਦਰਾ ਮੋਹ ਠਾਕੁਰ ਹੀ ਦਰਸਾਰੇ ਦਰਸਾਰੇ ਪਾਤਸ਼ਾਹ ਕਹਿੰਦੇ ਪਿਆਰੇ ਆ ਤੇਰੀ ਸਿੱਖਤ ਸਲਾਹ ਦੇ ਬਚਨ ਨਾ ਜਿਹੜੀ ਗੁਰੂ ਦੀ ਸਿੱਖਤ ਸਲਾਹ ਹੈ ਬ੍ਰਹਿਮੰਡ ਦੇ ਵਿੱਚ ਵਸਣ ਵਾਲੇ ਸ੍ਰਿਸ਼ਟੀ ਦੇ ਵਿੱਚ ਵਸਣ ਵਾਲੇ ਅਕਾਲ ਪੁਰਖ ਦੀ ਜਿਹੜੀ ਸਿੱਖਤ ਸਲਾਹ ਹੈ ਨਾ ਆਤਮਿਕ ਜੀਵਨ ਦੇਣ ਵਾਲੀ ਇਹ ਐਸੀ ਸਿੱਖਤ ਸਲਾਹ ਹੈ ਗੁਰੂ ਦੀ ਗੱਜਕਿਆ ਕੋ ਸਤਨਾਮ ਵਾਹਿਗੁਰੂ ਫਿਰ ਕਹਿੰਦੇ ਨੇ ਅਤ ਸੁੰਦਰ ਮਨਮੋਹਨ ਪਿਆਰੇ ਸਭ ਨੂੰ ਮਦ ਨਿਰਾਰੇ ਮਨਮੋਹਨ ਕਿਹਾ ਜਾਂਦਾ ਜਿਹੜਾ ਮਨ ਨੂੰ ਮੋਹ ਲੈਂਦਾ ਗਜਕਿਆ ਕੁਸਤ ਨਾ ਵਾਹਿਗੁਰੂ ਨਿਰਾਰੇ ਕਿਹਾ ਜਾਂਦਾ ਜਿਹੜਾ ਬਿਲਕੁਲ ਵੱਖਰਾ ਹੋਵੇ ਜਿਹਦੇ ਨਾਲ ਕੋਈ ਮੇਲ ਨਾ ਖਾਂਦਾ ਹੋਵੇ ਬਿਲਕੁਲ ਵੱਖਰਾ ਨਿਰਾਰਾ ਐ ਦੀ ਦੁਨੀਆ ਦੇ ਮਾਲਕ ਪਾਤਸ਼ਾਹ ਤੂੰ ਬੇਅੰਤ ਸੁੰਦਰ ਹੈ ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ ਕੋਹ ਕਿਨ ਕੋਕਿਲਾ ਤਰਲਾ ਜਵਾਨੀ ਤੇਰੇ ਵਰਗਾ ਕੋਈ ਹੋਰ ਹੈ ਹੀ ਨਹੀਂ ਤੂੰ ਬਿਲਕੁਲ ਵੱਖਰਾ ਏ ਚਤਰ ਚਕਰ ਵਕਤੀ ਚਤਰ ਚਕਰ ਭਗਤੇ ਭਗਤੀ ਬੇਅਤ ਸੁੰਦਰ ਤੇ ਪਿਆਰੇ ਤੂੰ ਮਨਾਂ ਨੂੰ ਮੋਹ ਲੈਣ ਵਾਲਾ ਏ ਅਤ ਪ੍ਰੀਤਮ ਮਨਮੋਹਨਾ ਕਟ ਸੁਹਣਾ ਪ੍ਰਾਣ ਆਧਾਰਾ ਰਾਮ ਸਤਗੁਰ ਜੀ ਤੁਸੀਂ ਬੜੇ ਮਿੱਠ ਬੋਲਦੇ ਹੋ ਤੇ ਤੁਸੀਂ ਪਿਆਰੇ ਮਨ ਨੂੰ 모ਹਣ ਵਾਲਿਓ ਸਾਰੇ ਜੀਵਾਂ ਵਿੱਚ ਅਤੇ ਸਭ ਤੋਂ ਵੱਖਰੇ ਰਹਿਣ ਵਾਲੇ ਤੁਸੀਂ ਪ੍ਰਭੂ ਹੋ ਗਜਕਿਆ ਕੋ ਸਤਨਾਮ ਜੀ ਵਾਹਿਗੁਰੂ ਰ ਅੱਗੇ ਫਰਮਾਉਂਦੇ ਨੇ ਰਹਾਉ ਰਾਜ ਨ ਚਾਹੂੰ ਮੁਕਤ ਨ ਚਾਹੂੰ ਮਨਪ੍ਰੀਤ ਚਰਨ ਕਮਲਾਰੇ ਪਿਆਰੇ ਕਾਲਪੁਰਖ ਜੀ ਮੈਂ ਸਿਰਫ ਇਹ ਮੰਗਦਾ ਨਾਮ ਹੈ ਤੁਹਾਂ ਤੋਂ ਰਾਜ ਮੰਗਣਾ ਨਾ ਮੈਂ ਤੁਹਾਂ ਤੋਂ ਮੁਕਤੀ ਮੰਗਣਾ ਬਸ ਤੁਸੀਂ ਮਿਹਰ ਕਰੋ ਆਪਣੇ ਸੋਹਣੇ ਚਰਨ ਕਮਲਾਂ ਦਾ ਪਿਆਰ ਦੇ ਦੇਵੋਗਾ ਜੇ ਕਿਹਾ ਉਸਤ ਨਾ ਵਾਹਿਗੁਰੂ ਦੁਬਾਰਾ ਫਿਰ ਪੰਕਤੀ ਸਰਵਣ ਕਰੋ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨਪ੍ਰੀਤ ਚਰਨ ਕਮਲਾਰੇ ਕੁਝ ਵੀ ਨਹੀਂ ਚਾਹੀਦਾ ਪਾਤਸ਼ਾ ਸਿਰਫ ਤੇਰੇ ਚਰਨਾਂ ਦੀ ਤੇਰੇ ਚਰਨ ਕਮਲਾ ਦੀ ਪ੍ਰੀਤ ਚਾਹੀਦੀ ਏ ਤੇਰੇ ਦਰ ਤੇ ਸਤਿਗੁਰ ਪਾਤਸ਼ਾਹ ਜੀ ਨਿੱਕੀ ਗੋਦ ਵਿੱਚ ਬੈਠਣ ਦਾ ਬਲ ਆ ਜਾਵੇ ਤੇ ਤੇਰੇ ਚਰਨਾਂ ਦਾ ਹਮੇਸ਼ਾ ਪਿਆਰ ਬਣਿਆ ਰਹੇਗਾ ਜਿਕੇ ਆਕ ਉਸਤਨਾ ਵਾਹਿਗੁਰੂ ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ ਨਾਨਕ ਸ਼ਰਨ ਤੁਹਾਰੀ ਆਪੇ ਖੋਸਦਾ ਹਜੂਰ ਇਸੇ ਤੁਕ ਦੇ ਵਿੱਚ ਅੱਗੇ ਫਰਮਾਉਂਦੇ ਨੇ ਬ੍ਰਹਮ ਮਹੇਸ਼ ਸਿਧ ਮਨ ਇੰਦਰਾ ਮੋਹ ਠਾਕੁਰ ਹੀ ਦਰਸਾਰੇ ਮਹੇਸ਼ ਕਿਹਾ ਜਾਂਦਾ ਸ਼ਿਵ ਨੂੰ ਸਿੱਧ ਕਿਹਾ ਜਾਂਦਾ ਜੋਗ ਸਾਧਨਾ ਵਿੱਚ ਪੁੱਗੇ ਹੋਈ ਜੋਗੀ ਜਿਹੜੇ ਬਿਲਕੁਲ ਸਾਧ ਕੇ ਜੋਗੀ ਬਣਦੇ ਹੈ ਗਜਕੇ ਆ ਕੁਸਤਨਾ ਵਾਸ਼ ਗੁਰੂ ਜਿਨ੍ਹਾਂ ਨੂੰ ਕਰਾਮਾਤੀ ਜੋਗੀ ਕਿਹਾ ਜਾਂਦਾ ਪਾਤਸ਼ਾਹ ਜੀ ਲੋਕ ਬ੍ਰਹਮਾ ਸ਼ਿਵ ਕਰਾਮਾਤੀ ਜੋਗੀ ઋષਿ मुनि ਇੰਦਰ ਲੋਕ ਇਹਨਾਂ ਦਾ ਦਰਸ਼ਨ ਚਾਹੁੰਦੇ ਨੇ ਪਰ ਪਾਤਸ਼ਾਹ ਜੀ ਮੈਨੂੰ ਇਹਨਾਂ ਤੋਂ ਵੀ ਉੱਚੇ ਅਕਾਲ ਪੁਰਖ ਦੇ ਦਰਸ਼ਨ ਚਾਹੀਦੇ ਹੈਗਾ ਜੀ ਗੱਲ ਵਾਹਿਗੁਰੂ ਜਿਹੜੇ ਤੈਨੂੰ ਆਪ ਸਿਮਰਦੇ ਨੇ ਉਹਨਾਂ ਦੇ ਦਰਸ਼ਨ ਕੀ ਕਰਨੇ ਪਾਤਸ਼ਾਹ ਤੁਹਾਡੇ ਸਾਖ ਸਾਹ ਦਰਸ਼ਨ ਚਾਹੀਦੇ ਨੇ ਮੈਨੂੰ ਦਰਸ਼ਨ ਦੇਖ ਜੀਵਾ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ ਗੱਲ ਕੇ ਪਾਤਸ਼ਾਹ ਕਹਿੰਦੇ ਦੀਨ ਦੁਆਰੇ ਆਇਓ ਠਾਕੁਰ ਸ਼ਰਨ ਪਰਿਉ ਸੰਤ ਹਾਰੇ ਏ ਠਾਕੁਰ ਜੀ ਮੈਂ ਬੜਾ ਗਰੀਬ ਤੇਰੇ ਦਰ ਤੇ ਆਇਆ ਹਾਂ ਮੈਂ ਹਾਰ ਕੇ ਤੇਰੇ ਸੰਤਾਂ ਦੀ ਸ਼ਰਨ ਦੇ ਵਿੱਚ ਆ ਪਿਆ ਗਜਕਿਆ ਕੁਸਤਨਾ ਵਾਹਿਗੁਰੂ ਸੰਗਤ ਵਿੱਚ ਆਉਣਾ ਵੀ ਸਤਿਗੁਰ ਦੀ ਸ਼ਰਨ ਨੇ ਸੰਗਤ ਵਿੱਚ ਬੈਠ ਕੇ ਨਾਮ ਜਪਣਾ ਸਤਿਗੁਰ ਦੀ ਸਿੱਤ ਸਲਾਹ ਹੈ ਗਜਕਿਆ ਕੁਸਤਨਾ ਵਾਹਿਗੁਰੂ ਫਿਰ ਅੰਤਲੀ ਪੰਗਤੀ ਵਿੱਚ ਪਾਤਸ਼ਾਹ ਜੀ ਕਹਿੰਦੇ ਨਿਕਾਹੋ ਨਾਨਕ ਪ੍ਰਭ ਮਿਲੇ ਮਨੋਹਰ ਮਨ ਸ਼ੀਤਲ ਵਿਗਸਾਰੇ ਮਨੋਹਰ ਹੁੰਦਾ ਜਿਹੜਾ ਮਨ ਨੂੰ ਮੋਹ ਕੇ ਆਪਣੇ ਪਿਆਰ ਦੇ ਨਾਲ ਲਬ ਲਬ ਆਪਸ਼ਾਰ ਕਰਦੀ ਬਿਗਸਾਰੇ ਹੁੰਦਾ ਖਿੜ ਪੈਣਾ ਕਿਸੇ ਨੂੰ ਦੇਖ ਕੇ ਗੱਜ ਕੇ ਆਕ ਉਸਤਨਾ ਵਾਹਿਗੁਰੂ ਸਤਗੁਰੂ ਨਾਨਕਦੇਵ ਜੀ ਜਿਹੜੇ ਮਨਮੋਹਣ ਵਾਲੇ ਪ੍ਰਭੂ ਦੀ ਦਾਤ ਮਿਲ ਜਾਵੇ ਉਹਦੇ ਦਰਸ਼ਨ ਮਿਲ ਜਾਣ ਉਸ ਦਾ ਮਨ ਸ਼ਾਂਤ ਹੋ ਜਾਂਦਾ ਤੇ ਉਹਦੀ ਆਤਮਿਕ ਰੂਪ ਖਿੜ ਜਾਂਦੀ ਹੈ ਗੱਜ ਕੇ ਆਕ ਉਸਤਨਾ ਵਾਹਿਗੁਰੂ ਇਹ ਪਾਵਨ ਸ਼ਬਦ ਵਿੱਚ ਸਤਗੁਰ ਪਾਤਸ਼ਾਹ ਜੀ ਦੀਨ ਦੁਨੀਆ ਦੇ ਮਾਲਕ ਤੁਹਾਨੂੰ ਗੁਰੂ ਗਰੀਬ ਨਿਵਾਜ ਪਾਤਸ਼ਾਹ ਦੱਸਦੇ ਹਨ ਵੀ ਸਾਹਿਬ ਦੇ ਚਰਨਾਂ ਦੇ ਵਿੱਚ ਕਿੰਨਾ ਪ੍ਰੇਮ ਸਾਹਿਬ ਦੇ ਚਰਨਾਂ ਦੇ ਵਿੱਚ ਕਿੰਨਾ ਖੇੜਾ ਸਾਹਿਬ ਦੇ ਚਰਨਾਂ ਦੇ ਵਿੱਚ ਕਿੰਨਾ ਪਿਆਰ ਮਿਲਦਾ ਹੈ ਗੱਜਕਿਆ ਕੁਸਤਨਾ ਵਾਹੇ ਗੁਰੂ ਆ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ